ਲਓ ਜੀ, ਇੱਕ ਵਗ ਹੋਰ ਫਿਰਦਾ ਸੀ ਭੇਡਾਂ ਦਾ। ਪਰਸੋਂ ਗਾਵਾਂ ਦਾ ਵਗ ਚੱਲਿਆ ਸੀ, ਉਹਦੀ ਵੀਡੀਓ ਬਣਾਈ ਸੀ। ਤੇ ਹੁਣ ਆ ਭੇਡਾਂ ਵਾਲੇ। ਸਾਰਾ ਉਜਾੜਾ ਹੋ ਰਿਹਾ ਜੀ, ਵੇਖੋ। ادھا ਘੰਟਾ ਲਾਉਣਗੇ। ਵੀ ਕਮਲੇ, ਹੁਣ ਕਿਹੜੇ ਚਰਾਂਦਾ ਹੈਗੀਆਂ ਨੇ, ਸਾਰੇ ਰੁੱਖਾਂ ਡੰਡ ਲਾਈ ਜਾਂਦੇ ਨੇ ਯਾਰ। ਅਸੀਂ ਬੜੇ ਰੁੱਖ ਲਾਏ ਸੀ ਆ ਰੋਡ ਤੇ। ਇਹ ਬੰਦਾ ਰਾਜਸਥਾਨ ਤੋਂ ਆਂਦੇ, ਕਿੱਥੋਂ ਆਂਦੇ ਜੀ? ਚਲੋ ਰੋਡ ਜਾਮ ਚਲੋ ਕਰਦੇ, ਪਰ ਫਸਲਾਂ ਨੁਕਸਾਨ ਜਿਹੜਾ ਕਰਦੇ ਨੇ, ਉਹ ਕੰਮ ਜ਼ਿਆਦਾ ਖਰਾਬ ਹੈ ਜੀ। ਤੁਹਾਡੀ ਕੀ ਰਾਏ ਇਹਦੇ ਬਾਰੇ, ਦੱਸੋ ਸਾਨੂੰ ਵੀ ਸਹੀ ਕਰ ਰਹੇ ਨੇ ਕਿ ਠੀਕ ਹੈ ਕਿ ਗਲਤ ਹੈ, ਕੀ ਹੈ? ਕਿਉਂ ਕਣਕਾਂ ਪੱਕ ਗਈਆਂ ਨੇ, ਹਿਸਾਬ ਨਾਲ ਸਿੱਟੇ ਖਾਧੀ ਜਾਂਦੀਆਂ ਨੇ। ਠੀਕ ਹੈ ਜੀ, ਤੇ ਕਮੈਂਟ ਜ਼ਰੂਰ ਕਰਨਾ ਹੈ ਵੀ ਹੁਣ ਕਿੱਧਰ ਜਾਣ, ਕਿ ਕੀ ਕਰਨ, ਕੀ ਨਾ ਕਰਨ। ਠੀਕ ਹੈ ਜੀ, ਮਿਹਰਬਾਨੀ। ਬਾਕੀ ਸਾਨੂੰ ਤਾਂ ਹੈਗਾ ਸਿਰਫ ਰੁੱਖਾਂ ਸਾਡਾ ਨੁਕਸਾਨ ਕਰਦੇ ਨੇ, ਸਾਨੂੰ ਹੋਰ ਕੋਈ ਨਹੀਂ। ਚਲੋ ਰੋਡ ਜਾਮ ਕਰਦੇ ਨੇ, ਠੀਕ ਹੈ, ਸਾਰੇ ਲੋਕਾਂ ਨਾਲ ਹੈ, ਪਰ ਗੱਲ ਇਹ ਵੀ ਸਿਰਫ ਨਿੱਕੇ ਨਿੱਕੇ ਰੁੱਖ ਲਾਏ ਸੀ ਅਸੀਂ, ਜਿਹੜੇ ਸਾਰੇ ਰੁੱਖਾਂ ਡੰਡ ਲਈ ਜਾ ਰਹੇ ਨੇ। 500-700 ਭੇਡ ਹੋਣੀ। ਠੀਕ ਹੈ ਜੀ। ਆਹ ਵੇਖ।
ਲਓ ਜੀ, ਅੱਧੇ ਕੁ ਉਧਰ ਵਾੜ ਦੀਆਂ। ਆਹ ਡਿੱਗ ਪਿਆ ਵਿਚਾਰਾ। ਤੋਰ ਲਓ ਯਾਰ, ਅੱਧਾ ਘੰਟਾ ਖਰਾਬ ਕਰਤਾ ਸੀ ਮੇਰਾ। ਆ ਫੋਨ ਫਿਰ ਕਰ ਲਈਂ। ਆਹ ਵੇਖ। ਕਹਿੰਦੇ ਉਜਾੜਾ ਨਹੀਂ ਕਰਦੀਆਂ ਜੀ। ਇਹ ਕਿਹਨਾਂ ਮੂੰਹ ਬੰਨ੍ਹਿਆ ਹੈ? ਉਹਨਾਂ ਢਿੱਡ ਤਾਂ ਭਰਨਾ ਹੀ ਹੈ ਵਿਚਾਰੀਆਂ ਨੇ। ਠੀਕ ਹੈ ਜੀ।